ਕੇਂਦਰ ਵੱਲੋਂ ਮਹਿੰਗਾਈ ਭੱਤਾ ਜਿਹੜਾ ਵਾ, ਉਹਦੇ 'ਚ 3% ਵਾਧਾ ਕੀਤਾ ਗਿਆ ਵਾ। ਸਰਕਾਰ ਦੇ ਉੱਤੇ ਇਹਦਾ ਜਿਹੜਾ ਬੋਝ ਆ, ਕੇਂਦਰ ਸਰਕਾਰ ਤੇ ਆਲਮੋਸਟ 10,000 ਕਰੋੜ ਦਾ ਪਊਗਾ ਔਰ ਇਹਦਾ ਬੈਨੀਫਿਟ ਜਿਹੜਾ ਵਾ, ਉਹ ਕਰੀਬ 1 ਕਰੋੜ 18 ਲੱਖ ਕਰਮਚਾਰੀ ਤੇ ਪੈਨਸ਼ਨਰਸ ਨੂੰ ਇਹਦਾ ਬੈਨੀਫਿਟ ਮਿਲੂਗਾ। 49 ਲੱਖ ਇਸ ਵੇਲੇ ਕੇਂਦਰ ਦੇ ਕਰਮਚਾਰੀ ਨੇ ਔਰ ਆਲਮੋਸਟ 69 ਲੱਖ ਜਿਹੜੇ ਨੇ ਉਹ ਪੈਨਸ਼ਨਰਸ ਨੇ ਔਰ ਇਹਨੂੰ ਲਾਗੂ ਕੀਤਾ ਜਾਊਗਾ ਜੁਲਾਈ 1, 2025 ਤੋਂ। ਇਹਦਾ ਮਤਲਬ ਆ ਕਿ ਤਨਖਾਹ ਦੇ ਨਾਲ, ਅਗਲੀ ਤਨਖਾਹ ਦੇ ਨਾਲ ਪਿਛਲੇ 3-4 ਮਹੀਨਿਆਂ ਦਾ ਜਿਹੜਾ ਬਕਾਇਆ ਵਾ, ਏਰੀਅਰਸ ਆ, ਉਹ ਵੀ ਤੁਹਾਨੂੰ ਮਿਲਣਗੇ। ਨਾਰਮਲੀ ਡੀਏ ਜਿਹੜਾ ਵਾ, ਇਹ ਸਾਲ 'ਚ ਦੋ ਵਾਰੀ ਰਿਵਾਈਜ਼ ਕੀਤਾ ਜਾਂਦਾ, ਜਨਵਰੀ ਔਰ ਜੁਲਾਈ ਦੇ ਵਿੱਚ, ਲੇਕਿਨ ਐਰਕੀ ਜੁਲਾਈ ਦੇ ਵਿੱਚ ਇਹਨੂੰ ਰਿਵਾਈਜ਼ ਨਹੀਂ ਸੀ ਕੀਤਾ ਗਿਆ ਔਰ ਹੁਣ ਠੀਕ ਦੀਵਾਲੀ ਤੋਂ ਪਹਿਲਾਂ ਇਹ ਜਿਹੜਾ ਡੀਏ ਆ, ਡੀਏ ਇਹ ਹੁਣ ਕੇਂਦਰ ਨੇ ਰਿਵਾਈਜ਼ ਕੀਤਾ ਵਾ। ਕਿੰਨਾ ਕੁ ਫਰਕ ਪਊਗਾ? ਜੇ ਕਿਸੇ ਦੀ ਬੇਸਿਕ ਸੈਲਰੀ 18,000 ਦੇ ਕਰੀਬ ਆ ਤੇ ਉਹਨੂੰ ਆਲਮੋਸਟ 550 ਰੁਪਏ ਦਾ ਹਰ ਮਹੀਨੇ ਫਾਇਦਾ ਹੋਵੇਗਾ। ਸੋ ਇੱਕ ਤਰੀਕੇ ਨਾਲ ਚੰਗੀ ਖਬਰ ਆ ਕਰਮਚਾਰੀਆਂ ਵਾਸਤੇ, ਪੈਨਸ਼ਨਰਸ ਵਾਸਤੇ, ਦੀਵਾਲੀ ਤੋਂ ਠੀਕ ਪਹਿਲਾਂ। ਹੁਣ ਅਗਲੀ ਖਬਰ ਵੱਲ ਵਧਦੇ ਹਾਂ। ਪੰਜਾਬ ਦੇ ਹਲਕਾ ਗੁਰੂ ਹਰਸਹਾਇ ਦੇ ਵਿੱਚ ਬੜੀ ਮੰਦਭਾਗੀ ਖਬਰ ਆਈ ਆ। ਪਿਛਲੇ ਕਰੀਬ 4 ਦਿਨਾਂ ਦੇ ਵਿੱਚ, 4-5 ਦਿਨਾਂ ਦੇ ਵਿੱਚ ਤਿੰਨ ਮੌਤਾਂ overdose ਨਾਲ ਹੋਈਆਂ ਵਾ ਔਰ ਇੱਕ ਮੌਤ ਉਸ ਤੋਂ ਪਹਿਲਾਂ, ਥੋੜ੍ਹੀ ਦੇਰ ਪਹਿਲਾਂ ਹੋਈ ਸੀ ਇੱਕ ਤਰੀਕੇ ਨਾਲ। ਸੋ ਪਿਛਲੇ ਕੁਝ ਦਿਨਾਂ 'ਚ ਚਾਰ ਮੌਤਾਂ overdose ਨਾਲ ਹੋਈਆਂ। ਲੱਖੋਕੇ ਬਹਿਰਾਮ ਪਿੰਡ ਆ ਜਿੱਥੇ ਇਹ ਘਟਨਾ ਵਾਪਰੀ। ਰਣਦੀਪ ਸਿੰਘ, ਰਮਨਦੀਪ ਸਿੰਘ ਤੇ ਉਮੇਦ ਸਿੰਘ ਦੀ overdose ਨਾਲ ਡੈਥ ਹੋਈ ਔਰ ਉਸ ਤੋਂ ਪਹਿਲਾਂ ਸੰਦੀਪ ਸਿੰਘ ਦੀ ਵੀ ਕੁਝ ਦਿਨ ਪਹਿਲਾਂ ਡੈਥ ਹੋਈ ਸੀ ਔਰ ਇਹਦੀ ਸਿਰਫ 2 ਸਾਲ ਦੀ ਇੱਕ ਛੋਟੀ ਜਿਹੀ ਬੱਚੀ ਆ। ਪਿੰਡ ਵਾਲਿਆਂ ਦਾ ਕਹਿਣਾ ਵਾ ਕਿ ਮੈਡੀਕਲ ਸਟੋਰ ਜਿਹੜੇ ਨੇ ਪਿੰਡ ਦੇ ਵਿੱਚ, ਉੱਥੇ ਨਸ਼ੇ ਵਿਕਦੇ ਨੇ ਔਰ ਗੁੱਸੇ ਵਜੋਂ ਪਿੰਡ ਦੇ ਲੋਕਾਂ ਨੇ ਫਿਰੋਜ਼ਪੁਰ ਫਾਜ਼ਿਲਕਾ ਸੜਕ ਦੇ ਉੱਤੇ ਜਾਮ ਲਾਇਆ ਅੱਜ, ਮੁਜ਼ਾਹਰੇ ਵੀ ਕੀਤੇ। ਜੋ ਇਹ ਹੋ ਰਿਹਾ ਵਾ, ਕੁਝ ਦਿਨ ਪਹਿਲਾਂ ਤਰਨਤਾਰਨ ਦੇ ਕੁਝ ਪਿੰਡਾਂ ਦੇ ਵਿੱਚੋਂ ਇਸੇ ਤਰ੍ਹਾਂ ਦੀ ਖਬਰ ਆਈ ਸੀ ਔਰ ਹੁਣ ਜਿਹੜਾ ਮਮਦੋਟ ਏਰੀਆ ਵਾ ਗੁਰੂ ਹਰਸਹਾਇ, ਉੱਥੋਂ ਇਹੋ ਜਿਹੀ ਖਬਰ ਆ ਰਹੀ ਆ। ਇੱਥੋਂ ਇੱਕ ਚੀਜ਼ ਜ਼ਾਹਿਰ ਹੈ ਔਰ ਇਹ ਮੇਰਾ ਵਿਚਾਰ ਆ ਕਿ ਜਿਹੜੀ ਨਸ਼ਿਆਂ ਦੇ ਖਿਲਾਫ ਮੁਹਿੰਮ ਆ, ਉਹਦੇ ਤੇ ਮੁੜ ਵਿਚਾਰ ਕਰਨ ਦੀ ਲੋੜ ਆ। ਆਬਵੀਅਸਲੀ ਠੀਕ ਹੈ, ਸਰਕਾਰ ਕਹਿੰਦੀ ਹੈ ਬਹੁਤ ਇਫੈਕਟਿਵ ਹੈ, ਪਰ ਉਹਦੇ 'ਚ ਕੋਈ ਕਮੀ ਪੇਸ਼ੀ ਜ਼ਰੂਰ ਹੈ। ਨੈਸ਼ਨਲ ਕ੍ਰਾਈਮ ਰਿਕਾਰਡਸ ਬਿਊਰੋ ਵੱਲੋਂ ਵੀ ਜਿਹੜੇ ਅੰਕੜੇ ਆਏ ਆ, ਉਹ 2023 ਦੇ ਅੰਕੜੇ ਆ ਜਿਹੜੇ ਹੁਣ ਰਿਲੀਜ਼ ਕੀਤੇ ਆ, ਉਹ ਵੀ ਕੁਝ ਹੈਰਾਨੀਜਨਕ ਨੇ ਔਰ ਮੰਨਣ 'ਚ ਨਹੀਂ ਆਉਂਦੀ ਵੀ ਹਾਲਾਤ ਇਹ ਨੇ। ਉਹਨਾਂ ਦੇ ਮੁਤਾਬਕ 1 ਲੱਖ ਪਿੱਛੇ ਜਿਹੜੇ ਸਮਗਲਰ ਨੇ 25 ਫੜੇ ਜਾਂਦੇ ਆ, 1 ਲੱਖ ਪਿੱਛੇ 25 ਸਮਗਲਰ ਫੜੇ ਜਾਂਦੇ ਆ। ਜਿਹੜੇ ਨਸ਼ਾ ਇਸਤੇਮਾਲ ਕਰਦੇ ਯੂਜ਼ਰ ਜਿਹੜੇ ਨੇ, ਉਹ 1 ਲੱਖ ਪਿੱਛੇ 12 ਨੇ, 12.5। ਇਹਦਾ ਮਤਲਬ ਪੰਜਾਬ 'ਚ ਸਮਗਲਰ, ਨਸ਼ੇ ਦੇ ਸਮਗਲਰ ਜ਼ਿਆਦਾ ਤੇ ਨਸ਼ੇ ਦੇ ਇਸਤੇਮਾਲ ਕਰਨ ਵਾਲੇ ਘੱਟ। ਮੈਨੂੰ ਲੱਗਦਾ ਵਾ ਕਿ ਇਸਤੇਮਾਲ ਕਰਨ ਵਾਲਿਆਂ ਦੀ ਜਿਹੜੀ ਫਿਗਰ ਆ, ਉਹ ਸ਼ਾਇਦ ਸਹੀ ਨਹੀਂ ਦਿੱਤੀ ਗਈ, ਸਰਕਾਰ ਕੋਲ ਸਹੀ ਫਿਗਰ ਨਹੀਂ ਔਰ NCRB ਕੋਲ ਵੀ ਉਹ ਸਹੀ ਅੰਕੜੇ ਨਹੀਂ ਨੇ। ਉਹਨਾਂ ਦਾ ਤਾਂ ਇਹ ਕਹਿਣਾ ਵਾ ਕਿ ਪੰਜਾਬ ਇੱਕ ਸਰਹੱਦੀ ਸੂਬਾ ਵਾ, ਸਮਗਲਰਸ ਬਹੁਤ ਨੇ, ਲੇਕਿਨ ਮੇਰਾ ਖਿਆਲ ਹੈ ਕਿ ਇਸ ਬਾਰਡਰ ਤੇ ਕਾਫੀ ਸਖਤੀ ਆ। ਜਿਹੜੇ ਇਹ ਅੰਕੜੇ ਨੇ, ਠੀਕ ਹੈ, ਸਮਗਲਰ ਇੰਨੇ ਹੋ ਸਕਦੇ ਆ, ਜਾਂ ਤੇ ਅਸੀਂ ਛੋਟੇ-ਮੋਟੇ ਜਿਹੜੇ ਤਸਕਰ ਨੇ ਉਹਨਾਂ ਨੂੰ ਅਸੀਂ ਸਮਗਲਰ ਕਹਿ ਰਹੇ ਨੇ, ਔਰ ਜਾਂ ਫਿਰ ਜਿਹੜੀ ਇਸਤੇਮਾਲ ਕਰਨ ਵਾਲਿਆਂ ਦੀ, ਨਸ਼ੇੜੀ ਜਿਹੜੇ ਨੇ, ਉਹਨਾਂ ਦੀ ਗਿਣਤੀ ਕਿਤੇ ਜ਼ਿਆਦਾ ਵਾ, ਜੋ ਰਿਕਾਰਡਸ ਦੇ ਵਿੱਚ ਨਹੀਂ ਹੈ। ਅਗਲੀ ਖਬਰ ਵੱਲ ਵਧਦੇ ਹਾਂ। ਅਗਲੀ ਖਬਰ ਲੱਦਾਖ ਤੋਂ ਆ। ਤੁਹਾਨੂੰ ਪਤਾ ਹੀ ਆ ਕਿ ਲੱਦਾਖ ਦੀ ਹਿੰਸਾ ਦੇ ਵਿੱਚ ਕੁਝ ਦਿਨ ਪਹਿਲਾਂ ਚਾਰ ਮੌਤਾਂ ਹੋਈਆਂ ਸੀ, 50 ਲੋਕ ਜ਼ਖਮੀ ਹੋਏ ਸਨ ਔਰ ਉਹਦੇ 'ਚ ਇੱਕ ਸਾਬਕਾ ਫੌਜੀ ਵੀ, ਜਿਹੜਾ ਕਾਰਗਿਲ ਦਾ ਹੀਰੋ ਸੀ, ਉਹ ਵੀ ਸ਼ਹੀਦ ਹੋਇਆ, ਮਾਰਿਆ ਗਿਆ। ਔਰ ਹੁਣ ਇੱਕ ਲੱਦਾਖੀ ਬੁੱਧਿਸਟ ਐਸੋਸੀਏਸ਼ਨ ਵੱਲੋਂ, ਉਹਦੇ ਇੱਕ ਮੈਂਬਰ ਵੱਲੋਂ ਆਪਣੀ ਜਾਨ ਲੈ ਲਈ ਗਈ ਆ, ਸੁਸਾਈਡ ਕੀਤੀ ਆ। ਉਹਨੂੰ ਗੁੱਸਾ ਵਾ ਕਿ ਸੋਨਮ ਵਾਂਗਚੁਕ ਜਿਹੜਾ ਉਹਨਾਂ ਦਾ ਲੀਡਰ ਆ, ਉਹਨੂੰ ਗ੍ਰਿਫਤਾਰ ਕਿਉਂ ਕੀਤਾ ਗਿਆ ਵਾ, ਉਹਨੂੰ NSA ਥੱਲੇ ਰਾਜਸਥਾਨ ਦੇ ਵਿੱਚ ਰੱਖਿਆ ਗਿਆ ਵਾ। ਲਗਾਤਾਰ ਲੱਦਾਖ ਜਿਹੜਾ ਬੜਾ ਪੀਸਫੁਲ ਇਲਾਕਾ ਮੰਨਿਆ ਜਾਂਦਾ ਸੀ, ਉੱਥੇ ਹਿੰਸਾ ਵੱਧ ਰਹੀ ਆ। ਕੀ ਕਰਨ ਦੀ ਲੋੜ ਆ? ਮੇਰਾ ਇਹਦੇ ਬਾਰੇ ਵਿਚਾਰ ਆ ਕਿ ਕੇਂਦਰ ਨੂੰ ਇੱਕਦਮ ਟੇਬਲ ਟਾਕਸ ਸ਼ੁਰੂ ਕਰਨੀਆਂ ਚਾਹੀਦੀਆਂ ਵਾ, ਸੋਨਮ ਵਾਂਗਚੁਕ ਨੂੰ ਰਿਲੀਜ਼ ਕੀਤਾ ਜਾਵੇ, ਉਹਦੇ ਨਾਲ ਗੱਲਬਾਤ ਦਾ ਰਸਤਾ ਖੋਲ੍ਹਿਆ ਜਾਵੇ, ਹੋਰ ਵੀ ਜਥੇਬੰਦੀਆਂ ਜਿਹੜੀਆਂ ਨੇ ਉਹਨਾਂ ਨਾਲ ਗੱਲਬਾਤ ਦਾ ਰਸਤਾ ਖੋਲ੍ਹਿਆ ਜਾਵੇ। ਸਰਕਾਰ ਨੂੰ ਸਟੇਟਮੈਂਟ ਦੇਣੀ ਚਾਹੀਦੀ ਹੈ ਵੀ ਅਸੀਂ ਹਿੰਸਕ ਗਤੀਵਿਧੀ ਨਹੀਂ ਕਰਾਂਗੇ, ਤੁਸੀਂ ਵੀ ਨਾ ਕਰੋ, ਤੇ ਆਪਾਂ ਕਿਸੇ ਨਾ ਕਿਸੇ ਨਤੀਜੇ ਤੇ ਪਹੁੰਚਾਂਗੇ। ਲੋਕਾਂ ਦੀ ਮੰਗ ਆ ਕਿ ਪੂਰਨ ਸਟੇਟ ਦਾ ਦਰਜਾ ਲੱਦਾਖ ਨੂੰ ਮਿਲਣਾ ਚਾਹੀਦਾ ਵਾ, ਜਿਹਨੂੰ ਪੂਰਾ ਕਰਨਾ ਚਾਹੀਦਾ, ਕਿਉਂਕਿ ਸਰਕਾਰ ਨੇ ਇਹਦਾ ਵਾਅਦਾ ਕੀਤਾ ਸੀ। ਸੋ ਗੱਲਬਾਤ ਖੋਲ੍ਹ ਕੇ ਸਟੇਟਹੁੱਡ ਅਨਾਉਂਸ ਕਰ ਦਿਓ ਔਰ ਉਹਦੇ ਨਾਲ ਹਿੰਸਕ ਗਤੀਵਿਧੀਆਂ ਘਟ ਜਾਣਗੀਆਂ। ਇਹ ਬੜਾ ਸੈਂਸਿਟਿਵ ਇਲਾਕਾ ਵਾ, ਚੀਨ ਔਰ ਪਾਕਿਸਤਾਨ ਦੇ ਨਾਲ ਦਾ ਇਲਾਕਾ ਲੱਗਦਾ ਵਾ ਔਰ ਇੱਥੇ ਇਹੋ ਜਿਹੀ ਗੜਬੜੀ ਨਹੀਂ ਹੋਣ ਦੇਣੀ ਚਾਹੀਦੀ। ਆਫਟਰ ਆਲ ਮੰਗਦੇ ਕੀ ਆ ਉਹ? ਕੋਈ ਵੱਖ ਹੋਣਾ ਥੋੜ੍ਹਾ ਮੰਗਦੇ ਆ, ਉਹ ਤੇ ਸਟੇਟ ਦਾ ਦਰਜਾ ਹੀ ਮੰਗ ਰਹੇ ਆ ਔਰ ਤੁਸੀਂ ਪ੍ਰੋਮਿਸ ਵੀ ਕੀਤਾ ਸੀ। ਫਿਰ ਇਹਨੂੰ ਗੱਲਬਾਤ ਤੋਰੋ ਔਰ ਇਹ ਫੌਰਨ ਦੇ ਦਿਓ, ਨਹੀਂ ਤੇ ਹੋਰ ਹਿੰਸਾ ਭੜਕ ਗਈ ਤੇ ਇਹਨੂੰ ਕੰਟਰੋਲ ਕਰਨਾ ਬਹੁਤ ਔਖਾ ਹੋਊਗਾ। ਲਾਸਟ ਖਬਰ ਵੱਲ ਵਧਦੇ ਹਾਂ। ਫਿਲੀਪੀਨਸ ਦੇ ਵਿੱਚ ਬਹੁਤ ਵੱਡਾ ਭੂਚਾਲ ਰਾਤ ਨੂੰ ਆਇਆ, 69 ਲੋਕਾਂ ਦੀ ਮੌਤ ਹੋ ਗਈ। 6.9 ਮੈਗਨੀਟਿਊਡ ਦਾ ਇਹ ਭੂਚਾਲ ਸੀਗਾ। ਉੱਥੇ ਇੱਕ ਪ੍ਰਾਂਤ ਆ ਸੀਬੂ, ਉਹਦਾ ਸ਼ਹਿਰ ਆ, ਕੋਸਟਲ ਸ਼ਹਿਰ ਆ, ਸਮੁੰਦਰ ਦੇ ਉੱਤੇ ਸ਼ਹਿਰ ਆ ਬੋਗੋ ਸਿਟੀ, 90,000 ਦੀ ਆਬਾਦੀ ਆ। ਉੱਥੇ ਇਹ ਭੂਚਾਲ ਆਇਆ, ਘਰ ਢਹਿ ਗਏ, ਨਾਈਟ ਕਲੱਬ ਢਹਿ ਗਏ, ਬਿਜ਼ਨਸ ਇਮਾਰਤਾਂ ਢਹਿ ਗਈਆਂ ਔਰ ਇਹੋ ਜਿਹਾ ਭੂਚਾਲ ਜਿਹੜਾ ਵਾ 2023 ਦੇ ਵਿੱਚ ਵੀ ਆਇਆ ਸੀ, ਉਦੋਂ ਇੰਨਾ ਨੁਕਸਾਨ ਨਹੀਂ ਸੀ ਹੋਇਆ। ਵੈਸੇ ਫਿਲੀਪੀਨਸ ਭੂਚਾਲ ਪ੍ਰੋਨ ਆ, ਅਰਥਕੁਏਕ ਪ੍ਰੋਨ ਆ। ਇੱਥੇ ਕਈ ਵਾਰ ਅੱਗੇ ਵੀ ਭੂਚਾਲ ਆ ਚੁੱਕੇ ਨੇ। 1645 ਤੇ 1990 ਚ ਬਹੁਤ ਤਕੜੇ ਭੂਚਾਲ ਆਏ ਸਨ। ਦੋਵਾਂ ਭੂਚਾਲਾਂ ਦੇ ਵਿੱਚ 3-3 ਹਜ਼ਾਰ ਲੋਕਾਂ ਦੀ ਮੌਤ ਹੋ ਗਈ ਸੀ। ਸੋ ਇਹ ਆਲਰੇਡੀ ਜਿਹੜਾ ਏਰੀਆ ਵਾ, ਇਹ ਭੂਚਾਲ ਪ੍ਰੋਨ ਹੈ। ਬਾਕੀ ਪੰਜਾਬ ਦਾ ਜਿਹੜਾ ਮਸ਼ਹੂਰ ਸਿੰਗਰ ਜਵੰਦਾ, ਉਹਦੀ ਖਬਰ ਹਾਲੇ ਵੀ ਆ ਰਹੀ ਹੈ ਕਿ ਉਹਦੀ ਹਾਲਤ ਜਿਹੜੀ ਹੈ ਕਾਫੀ ਨਾਜ਼ੁਕ ਹੈ। ਅਸੀਂ ਆਸ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਉਹ ਉਸ ਖਤਰੇ ਤੋਂ ਬਾਹਰ ਨਿਕਲਣਗੇ ਔਰ ਆਪਣੇ ਘਰ ਵਾਪਸ ਆਪਣੇ ਪਰਿਵਾਰ ਨਾਲ ਇਕੱਠੇ ਹੋ ਸਕਣਗੇ।